ਛੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹੜਾ ਦੋਸ਼ ਅੱਜ ਸਾਡਾ ਆਪਣਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਏਜੰਟ ਬਣ ਕੇ ਉਹਨਾਂ ਦਾ ਟਾਊਟ ਬਣ ਕੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਰਲ ਕੇ ਸਾਡੇ ਕਿਸਾਨਾਂ ਦੇ ਨਾਲ ਪੰਜਾਬ ਦੇ ਨਾਲ ਅੱਜ ਧੱਕਾ ਕਰ ਰਹੀ ਹੈ ਸਾਡੀ ਧਰਤੀ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਆ ਸਾਡੀ ਧਰਤੀ ਤੇ ਆ ਕੇ ਉਹ ਅਥਰੂ ਗੇ ਚਲਾ ਰਹੇ ਆ ਤੇ ਪੰਜਾਬ ਦੀ ਧਰਤੀ ਤੇ ਇਹ ਜਿਹੜਾ ਸਾਡੀ ਨੌਜਵਾਨੀ ਦਾ ਕਹਾਣ ਹੋ ਰਿਹਾ ਸਾਡੇ ਕਿਸਾਨਾਂ ਸਾਡੇ ਮਜ਼ਦੂਰਾਂ ਦੇ ਨਾਲ ਹਰ ਤਰ੍ਹਾਂ ਦੀ ਤੱਕੇਸ਼ਾਈ ਹੋ ਰਹੀ ਹੈ ਉਹਨਾਂ ਨੂੰ ਕਾਨੂੰਨੀ ਹੱਕ ਹੈ ਕਿ ਉਹ ਪ੍ਰੋਟੈਸਟ ਕਰਨ ਦਿੱਲੀ ਜਾਣ ਲੇਕਿਨ ਉਹ ਕਰਨੇ ਦਿੱਤਾ ਜਾ ਰਿਹਾ ਸਾਡੇ ਮੁੱਖ ਮੰਤਰੀ ਦੀਆਂ ਲੱਤਾਂ ਭਾਰਨੇ ਚੱਲ ਰਹੀਆਂ ਤੇ ਉਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਹਰ ਉਹ ਕਾਰਵਾਈ ਕਰ ਰਿਹਾ ਜੇੜੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾਣੀ ਇੱਥੋਂ ਤੱਕ ਕਿ ਆ ਪਿਛਲੀ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ ਜੀ ਕਹਿ ਰਹੇ ਸੀ ਕਿ ਮੈਨੂੰ ਇਸ ਗੱਲ ਦੇ ਕਹਿਣ ਦੇ ਵਿੱਚ ਕੋਈ ਗਰੇਜ ਨਹੀਂ ਕਿ ਮੈਂ ਪੰਜਾਬ ਦੇ ਨਾਲ ਆ ਉਹ ਭਾਈ ਤੂੰ ਪੰਜਾਬ ਦਾ ਮੁੱਖ ਮੰਤਰੀ ਐ ਤੂੰ ਤਾਂ ਪੰਜਾਬ ਦੇ ਨਾਲੇ ਹੋਏਗਾ ਪਰ ਤੇਰੀ ਇਹ ਗੱਲ ਇਹ ਸਾਬਤ ਕਰ ਰਹੀ ਐ ਕਿ ਤੂੰ ਅੰਦਰੋਂ ਹਰ ਜਾਲ ਸਾਜੀ ਦੇ ਵਿੱਚ ਕੇਂਦਰ ਦੇ ਨਾਲ ਤੇ ਕੇਂਦਰ ਦੇ ਨਾਲ ਮਿਲ ਕੇ ਸਾਡੇ ਨੌਜਵਾਨਾਂ ਸਾਡੇ ਕਿਸਾਨਾਂ ਨੂੰ ਮਰਵਾਇਆ ਜਾ ਰਿਹਾ ਹੈ ਕਿੰਨੀ ਮੰਦ ਭਾਗੀ ਘਟਨਾ ਹੈ ਕਿ ਅੱਜ ਇੱਕ ਨੌਜਵਾਨ ਦੀ ਮੌਤ ਉੱਥੇ ਹੋ ਗਈ ਹੈ ਇੱਕ ਕਿਸਾਨ ਪਹਿਲਾਂ ਮਰ ਚੁੱਕਿਆ 750 ਕਿਸਾਨਾਂ ਦੀ ਸ਼ਹੀਦੀ ਦੀਆਂ ਅਰਥੀਆਂ ਅਸੀਂ ਪਹਿਲਾਂ ਚੁੱਕ ਚੁੱਕੇ ਹਾਂ ਤੇ ਆ ਫੇਰ ਉਹੀ ਸਿਲਸਿਲਾ ਸ਼ੁਰੂ ਹੋ ਗਿਆ ਹੈ ਪੰਜਾਬ ਨੂੰ ਫੇਰ ਉਸੇ ਪੱਟੀ ਦੇ ਵਿੱਚ ਝੋਕਿਆ ਜਾ ਰਿਹਾ ਹੈ ਜੀ ਦੇ ਵਿੱਚੋਂ ਪੰਜਾਬ ਨਿਕਲ ਕੇ ਸੰਤਾਪ ਭੋਕੇ ਬਾਹਰ ਆਇਆ ਸੀ ਸੋ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹੋਸ਼ ਕਰੇ ਇਸ ਤਰੀਕੇ ਦੇ ਨਾਲ ਸਾਡੇ ਰਸਤੇ ਇਹ ਇੱਕ ਆਜ਼ਾਦ ਦੇਸ਼ ਹੈ ਐਸੀ ਅਦਾਜ਼ ਆਜ਼ਾਦ ਦੇਸ਼ ਦੇ ਇੱਕ ਸੂਬਾ ਹੈ ਐਸੀ ਕੋਈ ਪਾਕਿਸਤਾਨ ਨਹੀਂ ਹੈ ਜੇ ਹਰਿਆਣਾ ਦਾ ਮੰਤਰੀ ਕਹਿ ਰਿਹਾ ਕਿ ਇੱਧਰ ਪਾਕਿਸਤਾਨ ਨਹੀਂ ਹੈ ਤਾਂ ਉੱਧਰ ਵੀ ਤਾਂ ਪਾਕਿਸਤਾਨੀ ਹੈ ਸਾਨੂੰ ਸਾਡੇ ਰਸਤੇ ਕਿਵੇਂ ਰੋਕੇ ਜਾ ਰਹੇ ਸਾਡੀ ਸਰਕਾਰ ਪੰਜਾਬ ਦੀ ਨੂੰ ਮੁੱਖ ਮੰਤਰੀ ਨੂੰ ਉੱਥੇ ਖੜ ਕੇ ਇਹ ਰਸਤਾ ਖੋਲਣਾ ਚਾਹੀਦਾ ਕਿ ਜੀ ਇਹ ਰਸਤਾ ਆਜ਼ਾਦ ਭਾਰਤ ਦਾ ਹੈ ਤੇ ਅਸੀਂ ਆਜ਼ਾਦ ਦੇਸ਼ ਦੇ ਵਿੱਚ ਅੱਗੇ ਜਾ ਸਕਦੇ ਹਾਂ ਇਸ ਲਈ ਸਰਕਾਰਾਂ ਹੋਸ਼ ਕਰਨ ਜਿਸ ਤਰੀਕੇ ਦੇ ਪਾਸੇ ਨੂੰ ਇਹ ਪੰਜਾਬ ਨੂੰ ਤੋੜ ਰਹੇ ਹੈ ਇਹ ਆਉਣ ਵਾਲਾ ਪੂਰੇ ਦੇਸ਼ ਲਈ ਬਹੁਤ ਹੀ ਸੰਕਟਮਈ ਸਮਾਂ ਦੇਖਣ ਨੂੰ ਮਿਲੇਗਾ ਜੇ ਸਰਕਾਰਾਂ ਨੇ ਸਮਝ ਨਹੀਂ ਕੀਤੀ ਜੋ ਵਾਅਦੇ ਕਿਸਾਨਾਂ ਦੇ ਨਾਲ ਕੀਤੇ ਹੈ ਜੋ ਮਾਦੇ ਖੇਤ ਮਜ਼ਦੂਰਾਂ ਦੇ ਨਾਲ ਕੀਤੇ ਐ ਕਿਸਾਨਾਂ ਦਾ ਵੀ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ ਜਿਹੜੀ ਗਰੰਟੀ ਤੁਸੀਂ ਦਿੱਤੀ ਹੋਈ ਐ ਉਸ ਨੂੰ ਕਾਨੂੰਨੀ ਰੂਪ ਦੇ ਕੇ ਇਹ ਮਸਲੇ ਦਾ ਹੱਲ ਸਹੀ ਤਰੀਕੇ ਨਾਲ ਕੱਢੋ ਆ ਜਿਹੜੀਆਂ ਚੁਲਾਕੀਆਂ ਸਾਡਾ ਮੁੱਖ ਮੰਤਰੀ ਕਰ ਰਿਹਾ ਕਿ 5 ਚਿੰਤਸਾਂ ਤੇ ਦੇ ਦੇਣਾ ਉਹ ਵੀ ਉਹਨਾਂ ਨੇ 2 ਸਾਲ ਲਈ ਕਿਹਾ ਇਹ ਕਹਿੰਦਾ ਨਾ 5 ਸਾਲ ਲਈ ਦੋ ਦੱਸੋ ਕਿੱਡੀ ਬੜੀ ਬਹਾਦਰੀ ਕਰ ਰਿਹਾ ਵੀ ਉਸ ਤੋਂ ਬਾਅਦ ਫਿਰ ਅਸੀਂ ਕਿੱਥੇ ਜਾਣਾ আর এক প্রাইভেট এজেন্সি ਤੋਂ ਨਾਲ ਕੰਟਰੈਕਟ ਕਰ ਰਹੀ ਸਰਕਾਰ ਵੀ ਨਹੀਂ ਗਰੰਟੀ ਦੇ ਰਹੀ ਇਹਨਾਂ ਚਾਲਾਂ ਲੂੰਬੜ ਚਾਲਾਂ ਜਿਹੜੀਆਂ ਸਾਡਾ ਮੁੱਖ ਮੰਤਰੀ ਚੱਲ ਰਿਹਾ ਇਹਨਾਂ ਨੂੰ ਬੰਦ ਕਰੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਬਹੁਤ ਬੜਾ ਬਹੁਤ ਮਿਲਿਆ ਇਹ ਹੋਸ਼ ਕਰਨ ਇਹਨਾਂ ਨੇ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਮੈਂ ਸਾਰੀਆਂ ਅਸੀਂ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾ ਕੇ ਗਰੰਟੀਆਂ ਦਵਾਗੇ ਐਮਐਸਪੀਐਸੀ ਦਵਾਗੇ ਹੁਣ ਕਿੱਥੇ ਉਹ ਸੱਪ ਸੁੰਘ ਗਿਆ ਹੁਣ ਇਹਨਾਂ ਨੂੰ ਹੁਣ ਕਿੱਥੇ ਉਹ ਸਰਕਾਰਾਂ ਗਈਆਂ ਉੱਥੇ ਕਿੱਥੇ ਉਹ ਗੱਲਾਂ ਗਈਆਂ ਇਸ ਲਈ ਮੈਂ ਫੇਰ ਅਪੀਲ ਕਰਦਾ ਹਾਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਇਕੱਠੇ ਹੋ ਕੇ ਪੰਜਾਬ ਨੂੰ ਨਾ ਦੱਬੋ ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਆ ਗਏ ਐ ਤੇ ਪੰਜਾਬ ਦਾ ਨੁਕਸਾਨ ਕਰਨਗੇ ਮੇਰੀਆਂ ਉਹਨਾਂ ਗੱਲਾਂ ਨੂੰ ਪੂਰਾ ਨਾ ਹੋਣ ਦਿਓ ਮੈਂ ਉਹਦੇ ਵਿੱਚ ਖੁਸ਼ ਐ ਕਿ ਤੁਸੀਂ ਪੰਜਾਬ ਦੇ ਹਾਲਾਤ ਨੂੰ ਸੁਧਾਰੋ ਤੇ ਪੰਜਾਬ ਨੂੰ ਚੰਗੇ ਪਾਸੇ ਲੈ ਕੇ ਜਾਓ ਪੰਜਾਬ ਇਹ ਅਨਿਖੜਮਾ ਅੰਗੇ ਦੇਸ਼ ਦਾ ਤੇ ਪੰਜਾਬ ਨੇ ਬਹੁਤ ਕੁਰਬਾਨੀਆਂ ਦੇਸ਼ ਲਈ ਕੀਤੀਆਂ ਹੋਈਆਂ ਇਹਦਾ ਜਿਹੜਾ ਸਬਰ ਹੈ ਉਹਨੂੰ ਤੁਸੀਂ ਮਾਪੋ ਨਾ ਬਹੁਤ ਧੰਨਵਾਦ ਦੇਖੋ ਇਹ ਜਿਹੜੀ ਗੋਲੀ ਚੱਲੀ ਹੈ ਇਹ ਜਿਹੜੇ ਅਥਰੂ ਗੈਸ ਚੱਲੇ ਹੈ ਜਿਹੜੇ लाठी चार्ज ਹੋਇਆ ਇਹ ਪੰਜਾਬ ਦੀ ਧਰਤੀ ਤੇ ਹੋਇਆ ਤੇ ਪੰਜਾਬ ਸਰਕਾਰ ਤੁਰੰਤ ਇੱਕ ਕਤਲ ਦਾ ਪਰਚਾ ਦਰਜ ਕਰੇ लाठी चार्ज ਜਿਹੜਾ ਹੋਇਆ ਤੇ ਗੈਸ ਅਥਰੂ ਗੈਸ ਛੱਡੇ ਸਾਡੀ ਜਗ੍ਹਾ ਦੇ ਵਿੱਚ ਸਾਡੇ ਨੌਜਵਾਨ ਸਾਡੇ ਕਿਸਾਨ ਫੱਟੜ ਹੋਏ ਹੈ ਉਹਨਾਂ ਦਾ ਐਫਆਈਆਰ ਦਰਜ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਐ ਉਹਨਾਂ ਨੂੰ ਹਿਰਾਸਤ ਵਿੱਚ ਲਵੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਧੀਰਜ ਮਿਲੇ ਹਰ ਕਿਉਂ ਨਾ ਹੋਵੇ ਕਾਰਵਾਈ ਇਸ ਕਰਕੇ ਮੁੱਖ ਮੰਤਰੀ ਜੀ ਆਪਣੇ ਫਰਜ਼ ਨੂੰ ਪਛਾਣਨ ਪੰਜਾਬ ਸਰਕਾਰ ਪੰਜਾਬ ਦੀ ਪੁਲਿਸ ਆਪਣੇ ਫਰਜ਼ ਨੂੰ ਪਛਾਣੇ ਜਿਹੜੀਆਂ ਗੋਲੀਆਂ ਸਾਡੇ ਧਰਤੀ ਤੇ ਸਾਡੇ ਨੌਜਵਾਨਾਂ ਤੇ ਚੱਲੀਆਂ ਉਹਨਾਂ ਦਾ ਪਰਚਾ ਦਰਜ ਹੋ ਕੇ ਕਾਰਵਾਈ ਤੁਰੰਤ ਹੋਣੀ ਚਾਹੀਦੀ ਹੈ ਇਸ ਮੁੱਖ ਮੰਤਰੀ ਨੇ ਕਿਸਾਨ ਦਾ ਮੁੰਡਾ ਕਹਿ ਕੇ ਵੋਟਾਂ ਲੈ ਲੀਆਂ ਹੁਣ ਆਪਣੇ ਆਪ ਨੂੰ ਪੰਜਾਬ ਦਾ ਪੁੱਤਰ ਵੀ ਲਿਖਦਾ ਹੈ ਪੰਜਾਬ ਦੇ ਪੁੱਤਰ ਤਾਂ ਸਾਰੇ ਹੀ ਐ ਇਹ ਕੋਈ ਨਵੇਕਲਾ ਤਾਂ ਹੈ ਨਹੀਂ ਲੇਕਿਨ ਜੇ ਇਹ ਇਹ ਆਪਣੇ ਆਪ ਨੂੰ ਲਿਖਣਾ ਪਸੰਦ ਕਰਦਾ ਤਾਂ ਉਹ ਕੰਮ ਵੀ ਕਰੇ ਜਿਹੜਾ ਕਿ ਪੰਜਾਬ ਦੇ ਪੁੱਤਰ ਭਗਤ ਸਿੰਘ ਉਹਨਾਂ ਨੇ ਕੀਤਾ ਸੀ ਉਹਦੀਆਂ ਪੱਗਾਂ ਬੰਨਣ ਨਾਲ ਨਹੀਂ ਮਸਲਾ ਹੱਲ ਹੋ ਜਾਂਦਾ ਮਸਲੇ ਹੱਲ ਹੋਣੇ ਆ ਉਹਦੇ ਵਾਲੇ ਕੰਮ ਕਰਨ ਨਾਲ ਆਵੇ ਹੁਣ ਉਥੇ ਖੜੇ ਜਾ ਕੇ ਸਰਕਾਰ ਨੂੰ ਆਪਣੇ ਨਾਲ ਲੈ ਕੇ ਜਾਵੇ ਲੋਕਾਂ ਨੂੰ ਕਾਦੇ ਪੜਾਈ ਜਾਂਦਾ ਹੈ ਉੱਥੇ ਜਾ ਕੇ ਕਹੇ ਸਰਕਾਰ ਕਹੇਗੀ ਜੀ ਸਾਡਾ ਰਸਤਾ ਹੈ ਪੰਜਾਬ ਦਾ ਐਸੀ ਇਧਰ ਸਰਕਾਰਾਂ ਤੁਸੀਂ ਉਧਰ ਸਰਕਾਰਾਂ ਐਸੀ ਖੋਲਾਂਗੇ ਪੰਜਾਬ ਪੁਲਿਸ ਤੇ ਮੁੱਖ ਮੰਤਰੀ ਉੱਥੇ ਖੜਗੇ ਰਸਤੇ ਖੋਲਣ ਜੇ ਕਿਤੇ ਪ੍ਰਮਾਤਮਾ ਨੇ ਮੌਕਾ ਦਿੱਤਾ ਹੁੰਦਾ ਤਾਂ ਅੱਜ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਇਹ ਰਸਤੇ ਸਰਕਾਰਾਂ ਖੋਲਦੀਆਂ ਹੁੰਦੀਆਂ